ਅੰਮ੍ਰਿਤਸਰ police ਦੇ ਵੱਲੋਂ ਰਾਤ ਦੇ ਹਨੇਰੇ ਦੇ ਵਿੱਚ ਲੁੱਟ-ਖੋਹ ਕਰਨ ਵਾਲੇ ਇੱਕ ਸ਼ਾਤਿਰ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਇਸ ਨੌਜਵਾਨ ਦੇ ਉੱਤੇ ਪਹਿਲਾਂ ਵੀ ਕਈ ਪਰਚੇ ਦਰਜ ਨੇ, ਤਾਂ ਇਹ ਸਿਰੇ ਦਾ ਸਨੈਚਰ ਬੰਦਾ ਦੱਸਿਆ ਜਾ ਰਿਹਾ ਹੈ, ਜੋ ਰਾਤ ਦੇ ਹਨੇਰੇ ਦੇ ਵਿੱਚ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਉਂਦਾ ਸੀ, ਰਾਹਗੀਰਾਂ ਨੂੰ ਰੋਕ ਕੇ ਉਹਨਾਂ ਪਾਸੋਂ ਲੁੱਟ-ਖੋਹ ਦੀ ਵਾਰਦਾਤ ਨੂੰ ਅੰਜਾਮ ਦਿੰਦਾ ਸੀ। ਦੱਸ ਦਈਏ ਕਿ ਇਸ ਦੇ ਵੱਲੋਂ ਬੀਤੇ ਦਿਨ ਵੀ ਘਰ ਦੇ ਬਾਹਰ ਸੈਰ ਕਰ ਰਹੀ ਇੱਕ ਮਹਿਲਾ ਦੇ ਕੋਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਤੋਂ ਬਾਅਦ police ਦੇ ਵੱਲੋਂ ਲਗਾਤਾਰ ਇਸ ਨੌਜਵਾਨ ਦੀ ਭਾਲ ਕੀਤੀ ਜਾ ਰਹੀ ਸੀ, ਤਾਂ ਹੁਣ ਇਹ police ਦੇ ਅੜਿੱਕੇ ਚੜਿਆ ਹੈ। ਤਾਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਹੁਣ ਮੂੰਹ ਢੱਕ ਕੇ ਬੈਠਾ ਇਹ ਨੌਜਵਾਨ ਉਹੀ ਹੈ ਜਿਸ ਦੇ ਵੱਲੋਂ ਰਾਤ ਦੇ ਹਨੇਰੇ ਦੇ ਵਿੱਚ ਇੱਕ ਮਹਿਲਾ ਦੇ ਪਾਸੋਂ ਲੁੱਟ-ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਤਾਂ ਜਿਸ ਦੀ ਸੀਸੀਟੀਵੀ ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆਈਆਂ ਸੀ। ਤਾਂ ਸੀਸੀਟੀਵੀ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਵੇਖ ਸਕਦੇ ਹੋ। ਰਾਤ ਦੇ ਸਮੇਂ ਜਦ ਇਹ ਮਹਿਲਾ ਆਪਣੇ ਘਰ ਦੇ ਬਾਹਰ ਸੈਰ ਕਰ ਰਹੀ ਸੀ, ਤਾਂ ਉਸੇ ਦੌਰਾਨ ਇਹ ਸ਼ਖਸ ਐਕਟਿਵਾ ਤੇ ਸਵਾਰ ਹੋ ਕੇ ਉੱਥੇ ਆਉਂਦਾ ਹੈ ਔਰ ਸੈਰ ਕਰ ਰਹੀ ਉਸ ਔਰਤ ਦੇ ਵੱਲ ਵੱਧਦਾ ਹੈ, ਤਾਂ ਔਰਤ ਦੇ ਵੱਲੋਂ ਮੌਕੇ ਦੇ ਉੱਤੇ ਇਸ ਦੀਆਂ ਮਿੰਨਤਾਂ ਵੀ ਕੱਢੀਆਂ ਜਾਂਦੀਆਂ ਨੇ, ਇਸ ਦੇ ਤਰਲੇ ਕੱਢੇ ਜਾਂਦੇ ਨੇ ਕਿ ਅਜਿਹਾ ਨਾ ਕਰ, ਪਰ ਫਿਰ ਵੀ ਇਸ ਦੇ ਵੱਲੋਂ ਜ਼ਬਰਦਸਤੀ ਉਸ ਮਹਿਲਾ ਦੇ ਗਲ ਦੇ ਵਿੱਚ ਪਈ ਹੋਈ ਸੋਨੇ ਦੀ ਚੈਨੀ ਲਾਹ ਕੇ ਉੱਥੋਂ ਫਰਾਰ ਹੋ ਜਾਂਦਾ ਹੈ। ਤਾਂ ਵੇਖ ਸਕਦੇ ਹੋ, police ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ ਔਰ ਸ਼ਖਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ police ਦੇ ਵੱਲੋਂ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਸ਼ਖਸ ਦੇ ਉੱਤੇ ਅੰਮ੍ਰਿਤਸਰ ਦੇ ਵੱਖ-ਵੱਖ ਥਾਣਿਆਂ ਦੇ ਵਿੱਚ ਪਹਿਲਾਂ ਤੋਂ ਹੀ ਗਿਆਰਾਂ ਪਰਚੇ ਦਰਜ ਨੇ। ਇਹ ਸ਼ਖਸ ਬਹੁਤ ਲੰਬੇ ਸਮੇਂ ਤੋਂ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਸੀ, ਤਾਂ ਇੰਨੇ ਪਰਚੇ ਹੋਣ ਤੋਂ ਬਾਅਦ ਵੀ ਇਹ ਸ਼ਖਸ ਸੁਧਰਿਆ ਨਹੀਂ, ਤਾਂ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਇਸ ਦੇ ਵੱਲੋਂ ਫਿਰ ਤੋਂ ਉਹ ਵਾਰਦਾਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਸੀ ਜਿਸ ਦੇ ਵਿੱਚ ਪਹਿਲਾਂ ਜੇਲ੍ਹ ਗਿਆ ਸੀ। ਤਾਂ ਹੁਣ ਇਹ police ਦੇ ਅੜਿੱਕੇ ਚੜਿਆ। police ਦੇ ਵੱਲੋਂ ਮੌਕੇ ਦੇ ਉੱਤੇ ਖੋਹ ਕੀਤੀ ਹੋਈ ਸੋਨੇ ਦੀ ਚੈਨੀ ਅਤੇ ਉਹ ਐਕਟਿਵਾ ਵੀ ਬਰਾਮਦ ਕਰ ਲਿੱਤੀ ਗਈ ਹੈ, ਜਿਸ ਤੇ ਸਵਾਰ ਹੋ ਕੇ ਲੋਕਾਂ ਦੇ ਪਾਸੋਂ ਲੁੱਟ-ਖੋਹ ਦੀ ਵਾਰਦਾਤ ਨੂੰ ਅੰਜਾਮ ਦਿੰਦਾ ਸੀ। ਤਾਂ ਪਿਛਲੇ ਕਈ ਸਾਲਾਂ ਤੋਂ ਇਸ ਸ਼ਖਸ ਦੇ ਵੱਲੋਂ ਅੰਮ੍ਰਿਤਸਰ ਦੀਆਂ ਸੜਕਾਂ ਦੇ ਉੱਤੇ ਲੁੱਟ-ਖੋਹ ਦੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਸੀ, ਰਾਹਗੀਰਾਂ ਨੂੰ ਸੜਕਾਂ ਤੇ ਰੋਕ ਕੇ ਉਹਨਾਂ ਨੂੰ ਆਪਣਾ ਸ਼ਿਕਾਰ ਬਣਾਉਂਦਾ ਸੀ। ਤਾਂ ਹੁਣ ਇਹ police ਦੇ ਅੜਿੱਕੇ ਚੜਿਆ। police ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਇਸ ਮਾਮਲੇ ਨੂੰ ਲੈ ਕੇ police ਦੇ ਵੱਲੋਂ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਰੀਸੈਂਟਲੀ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਜਿਹਦੇ ਵਿੱਚ ਕਿ ਕੰਪਲੇਨੈਂਟ ਨੇ ਸਾਨੂੰ ਦੱਸਿਆ ਕਿ ਉਹਦੇ ਨਾਲ ਸਨੈਚਿੰਗ ਦਾ ਇਵੈਂਟ ਵਾਪਰਿਆ, ਤੇ ਇਹਦੇ ਵਿੱਚ ਤੁਰੰਤ ਐਂਡ ਸਵਿਫਟਲੀ ਐਕਟ ਕਰਦੇ ਹੋਏ police ਸਟੇਸ਼ਨ ਸਿਵਲ ਲਾਈਨ ਨੇ ਇਹਦੇ ਤੇ ਐਫ ਆਈ ਆਰ ਰਜਿਸਟਰ ਦਰਜ ਕੀਤੀ ਦੋ ਸੌ ਚੌਦਾਂ ਗਿਆਰਾਂ ਦੋ ਹਜ਼ਾਰ ਪੱਚੀ ਨੂੰ, ਤੇ ਤੁਰੰਤ ਕਾਰਵਾਈ ਕਰਦੇ ਹੋਏ ਆਪਣੀ ਟੀਮਸ ਡਿਪਲੋਏ ਕੀਤੀਆਂ। ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ we got a major achievement in it when ਜਦੋਂ ਅਸੀਂ ਇੱਕ ਜਿਹੜਾ ਅਕਿਊਜ਼ਡ ਹੈ ਮਨਪ੍ਰੀਤ ਸਿੰਘ ਉਰਫ ਹੈਪੀ, ਫਤਿਹਗੜ੍ਹ ਚੂੜੀਆਂ ਰੋਡ ਦਾ ਰਹਿਣ ਵਾਲਾ, ਉਹਨੂੰ ਅਸੀਂ ਐਪਰੀਹੈਂਡ ਕਰਕੇ ਉਹਦੇ ਤੇ ਅਰੈਸਟ ਇਫੈਕਟ ਕੀਤੀ। ਇਹ ਵਾਰਦਾਤ ਦਾ ਬਰੀਫ ਇਹ ਹੈ ਕਿ ਜਦੋਂ ਇਹ ਲੇਡੀ ਜਿਹੜੇ ਹੈ ਉਹ ਆਪਣੇ ਘਰ ਦੇ ਬਾਹਰ ਰੋਮ ਅਰਾਊਂਡ ਕਰ ਰਹੀ ਸੀ, ਤਾਂ ਐਕਟਿਵਾ ਤੇ ਇਹ ਆਇਆ ਤੇ ਇਹ ਮੇਨ ਅਕਿਊਜ਼ਡ ਉਤਰ ਕੇ ਉਹਨਾਂ ਦੀ ਜਿਹੜੀ ਸਨੈਚ ਕਰਕੇ ਲੈ ਗਿਆ ਚੇਨ ਨੂੰ। ਤੇ under the guidance of Honourable C P Amritsar, police station Civil Line ਨੇ ਬਹੁਤ ਹੀ ਵਧੀਆ ਕੰਮ ਕੀਤਾ। ਇਹਦੇ ਤੇ ਪੈਰਵਾਈ ਕਰਦੇ ਹੋਏ, ਇਹਨਾਂ ਦਾ ਪਿੱਛਾ ਕਰਦੇ ਹੋਏ, ਤੁਰੰਤ ਰਿਸਪੌਂਡ ਕਰਦੇ ਹੋਏ ਇਸ ਨੂੰ ਲੌਜੀਕਲ ਕਨਕਲੂਜਨ ਤੱਕ ਲੈ ਕੇ ਗਏ। ਮੈਂ ਦੱਸਣਾ ਚਾਹਾਂਗਾ ਕਿ ਜਿਹੜਾ ਮਨਪ੍ਰੀਤ ਸਿੰਘ ਹੈ, ਇਹਦੇ ਉੱਤੇ ਆਲਰੇਡੀ ਗਿਆਰਾਂ ਕੇਸਿਸ ਵਰ ਰਜਿਸਟਰਡ ਪਹਿਲਾਂ ਵੀ, ਜਿਹਦੇ ਵਿੱਚ ਖੋਹ ਦੇ ਤੇ ਹੋਰ ਇਦਾਂ ਦੇ ਹੀ ਕ੍ਰਾਈਮਸ ਦੇ ਕੇਸਿਸ ਇਹਦੇ ਉੱਤੇ ਹੈ। ਤੇ we are successful in catching this accused, ਜਿਹੜਾ ਕਿ ਇੱਕ ਹਿਸਟਰੀ ਰਹੀ ਹੈ ਇਹਦੀ ਸਨੈਚਿੰਗ the and ਇਦਾਂ ਦੇ ਕ੍ਰਾਈਮਸ ਕਮਿਟ ਕਰਨ ਦੇ ਲਈ। And thank you everyone. We are fully committed ਕਿ ਇੱਕ ਪੀਸਫੁਲ ਐਂਡ ਇੱਕ ਸੇਫ ਐਨਵਾਇਰਮੈਂਟ ਤੁਹਾਡੇ ਲਈ ਕ੍ਰੀਏਟ ਕਰਨ ਦੇ ਲਈ। Thank you.